ਇੱਕ ਤਾਂ ਟੀਬੀ ਦੀ ਦਿੱਕਤ ਹੈ ਜੀ, ਦੂਜੇ ਨੰਬਰ ਸ਼ੂਗਰ ਹੈ ਜੀ, ਇੱਕ ਜ਼ਖਮ ਜਿਹੜਾ ਪੈਰ ਗਲਿਆ ਪਿਆ ਹੈ, ਤੁਰਿਆ ਜਾਂਦਾ ਨਹੀਂ ਜੀ। ਅਸੀਂ ਸੰਸਥਾ ਜਾਂ ਕੋਈ ਸਰਕਾਰ ਹੈ, ਇਹਦਾ ਅਸੀਂ ਮੰਗ ਇਹ ਕਰਦੇ ਹਾਂ ਵੀ ਸਾਨੂੰ ਕੋਈ ਇਲਾਜ ਵਾਸਤੇ ਪੈਸਾ ਦਿੱਤਾ ਜਾਵੇ।
ਟੀਬੀ ਵੀ ਹੋਈ ਪਈ ਸੀ, ਪੈਰ ਵੀ ਗਲਿਆ ਪਿਆ ਸੀ ਤੇ ਉਨੇ ਵੀ ਇਹ ਵੀ ਸਹੀ ਹੋਇਆ ਤੇ ਢਿੱਲਾ ਸੀ, ਸ਼ੂਗਰ ਵੀ। ਸਾਥੋਂ ਗਰੀਬਾਂ ਤੋਂ ਭਾਈ ਨਹੀਂ ਪ੍ਰਾਈਵੇਟ ਇਲਾਜ ਹੁੰਦਾ, ਸਰਕਾਰੀ ਵਾਲੇ ਸਾਨੂੰ ਹੁਣ ਜਵਾਬ ਦੇ ਦਿੱਤਾ, ਹੁਣ ਪ੍ਰਾਈਵੇਟ ਇਲਾਜ ਕਰੋ। ਅੱਗੇ ਦੋ ਤਿੰਨ ਵਾਰੀ ਉੱਥੋਂ ਦਵਾਈ ਚੱਲ ਗਈ ਹੈ ਟੀਬੀ ਵਾਲੀ ਤੇ ਨਹੀਂ ਫਰਕ ਪਿਆ।
ਪਿਛਲੇ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਫਾਜ਼ਿਲਕਾ ਦੇ ਪਿੰਡ ਮਹਾਤਮ ਨਗਰ ਨਿਵਾਸੀ ਵਿਅਕਤੀ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ। ਉਸਨੇ ਦੱਸਿਆ ਕਿ ਉਹਨਾਂ ਕੋਲ ਰਹਿਣ ਲਈ ਕੋਈ ਜਗ੍ਹਾ ਨਾ ਹੋਣ ਕਾਰਨ ਉਹ ਪਿੰਡ ਦੀ ਅਨਾਜ ਮੰਡੀ ਵਿੱਚ ਖਾਲੀ ਪਈ ਇੱਕ ਸਰਕਾਰੀ ਇਮਾਰਤ ਵਿੱਚ ਰਹਿਣ ਲਈ ਮਜਬੂਰ ਹੋ ਰਹੇ ਹਨ। ਉਸਨੇ ਦੱਸਿਆ ਕਿ ਉਹ ਟੀਬੀ ਅਤੇ ਸ਼ੂਗਰ ਦਾ ਮਰੀਜ਼ ਹੈ ਅਤੇ ਪਿਛਲੇ ਕਰੀਬ 3 ਸਾਲਾਂ ਤੋਂ ਉਸ ਦਾ ਇਲਾਜ ਚੱਲਦਾ ਆ ਰਿਹਾ ਹੈ, ਜਿਸ ਕਾਰਨ ਉਹਨਾਂ ਦਾ ਕਾਫੀ ਪੈਸਾ ਖਰਚ ਹੋ ਰਿਹਾ ਹੈ। ਬਿਮਾਰ ਹੋਣ ਕਾਰਨ ਉਹ ਹੁਣ ਕੋਈ ਮਿਹਨਤ-ਮਜ਼ਦੂਰੀ ਕਰਨ ਤੋਂ ਵੀ ਅਸਮਰੱਥ ਹੈ, ਜਿਸ ਦੇ ਚਲਦਿਆਂ ਉਸ ਦੇ ਇਲਾਜ ਅਤੇ ਘਰ ਦਾ ਖਰਚਾ ਚਲਾਉਣਾ ਔਖਾ ਹੋ ਰਿਹਾ ਹੈ। ਇਸ ਤੋਂ ਇਲਾਵਾ ਹੜ੍ਹ ਕਾਰਨ ਵੀ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਸਨੇ ਅਤੇ ਉਸ ਦੀ ਮਾਤਾ ਨੇ ਸਰਕਾਰ ਤੇ ਸਮਾਜ ਸੇਵੀਆਂ ਤੋਂ ਇਲਾਜ ਲਈ ਮਦਦ ਦੀ ਗੁਹਾਰ ਲਗਾਈ ਹੈ।
ਮੇਰਾ ਨਾਮ ਜੀ ਅਸ਼ੋਕ ਸਿੰਘ, ਸਨ of Joginder Singh, ਪਿੰਡ ਮਾਧਵ ਨਗਰ, ਢੋਲਾ ਭੈਣੀ। ਹੜ੍ਹ ਦੀ ਸਮੱਸਿਆ ਬਹੁਤ ਤਗੜੀ ਬਣੀ ਹੋਈ ਹੈ ਜੀ। ਕੋਈ ਸੰਸਥਾ ਜਾਂ ਸਮਾਜ ਸੇਵਕ ਆਉਂਦੇ ਨੇ, ਸਾਡੇ ਤੱਕ ਨਹੀਂ ਪਹੁੰਚਦੇ। ਸਾਨੂੰ ਹੈਲਪ ਦੀ ਸਖਤ ਲੋੜ ਹੈ। ਤੋਂ ਇਲਾਜ ਕਰਾਉਣਾ ਹੈ, ਇਲਾਜ ਵਾਸਤੇ ਪੈਸਾ ਨਹੀਂ ਹੈ। ਜੋ ਕਿ ਮੇਰੇ ਕੋਲ ਰਿਪੋਰਟਾਂ ਸਾਰੀਆਂ, ਇੱਕ ਤਾਂ ਟੀਬੀ ਦੀ ਦਿੱਕਤ ਹੈ ਜੀ, ਦੂਜੇ ਨੰਬਰ ਸ਼ੂਗਰ ਹੈ ਜੀ, ਇੱਕ ਜ਼ਖਮ ਜਿਹੜਾ ਪੈਰ ਗਲਿਆ ਪਿਆ ਹੈ, ਤੁਰਿਆ ਜਾਂਦਾ ਨਹੀਂ ਜੀ। ਹੋਰ ਸਰੀਰ ਵਿੱਚ ਕਾਫੀ ਤਕਲੀਫਾਂ ਹੈਗੀਆਂ ਜੀ। ਸਾਡੇ ਕੋਲ ਜੀ ਆਪਦੀ ਥਾਂ ਨਹੀਂ ਹੈਗੀ। ਅਸੀਂ ਮੰਡੀ 'ਚ ਰਹਿ ਰਹੇ ਹਾਂ ਸਰਕਾਰੀ ਥਾਂ ਤੇ ਜੀ। 3 ਸਾਲਾਂ, 3.5 ਸਾਲਾਂ ਤੋਂ ਮੰਡੀ 'ਚ ਰਹਿ ਰਹੇ ਹਾਂ। ਉਹ ਕੋਈ ਥੋੜੀ ਬਹੁਤੀ ਹੈਗੀ ਸੀ, 2 ਮਰਲੇ ਜਾਂ ਇਸ ਤਰ੍ਹਾਂ, ਉਹ ਵੇਚ ਕੇ ਇਲਾਜ ਤੇ ਲਾਤੀ ਸੀ। ਇਹ ਸ਼ੂਗਰ ਜਾਂ 5 ਸਾਲਾਂ ਤੋਂ ਹੈ ਜੀ। ਜਿਹੜੀ ਟੀਬੀ ਦੀ ਹੈ, ਇਹ 2 ਸਾਲ ਹੋ ਗਿਆ ਇਹ ਬਿਮਾਰੀ ਲੱਗੀ ਨੂੰ। ਇੱਥੇ ਹੀ ਮੈਂ ਸਰਕਾਰੀ ਹਸਪੀਟਲ ਦੇ ਵਿੱਚ ਪਾਣੀ ਦੇ ਕਰੀਬ ਅੰਦਰ ਮੰਨ ਲਓ 19 ਦਿਨ, 20 ਦਿਨ ਮੈਂ ਦਾਖਲ ਰਿਹਾ ਸੀ ਸਿਵਲ ਹਸਪੀਟਲ ਜੀ। ਜਦੋਂ ਪਾਣੀ ਆਇਆ ਸੀ ਤੇ ਪਾਣੀ ਦੀ ਹਾਲਾਤ ਅਜੇ ਵੀ ਉਵੇਂ ਹੀ ਬਣੀ ਹੋਈ ਹੈ। ਮੇਰੇ ਵੱਲੇ ਤਾਂ ਪਾਣੀ ਪੂਣੀ ਸਭ ਕਾਫੀ ਖੜਾ ਹੁਆ ਹੈ। ਜਿਹੜਾ ਅੰਦਰ ਹੈ ਬਿਲਡਿੰਗ ਦੇ, ਉਹ ਵੀ ਪਾਣੀ 4-5 ਫੁੱਟ ਅੰਦਰ ਰਿਹਾ ਜੀ। ਪਰਿਵਾਰ, ਦੋ ਬੱਚੇ ਆ ਮੇਰੇ, ਇੱਕ ਵਾਈਫ ਆ, ਇੱਕ ਮਾਤਾ ਜੀ ਆ। ਕੋਈ ਮੇਰੇ ਕੋਲ ਰਹਿ ਰਿਹਾ ਤੇ ਕੋਈ ਇੱਥੇ ਹੀ ਬਾਹਰ ਮੰਡੀ ਮੁੰਡੀ ਸੌਂ ਜਾਂਦੇ ਆ ਜੀ। ਇੱਕ ਵਾਰੀ ਪਿੱਛੇ ਭੇਜਿਆ ਜੀ, ਨਾਨਕਿਆਂ ਤੇ ਗਿਆ ਜੀ, ਪਿੰਡ ਬੋਦੀ ਵਾਲਾ ਕਿੱਥੇ ਹੋਈ ਖੜੇ ਜੀ। ਪ੍ਰਾਈਵੇਟ ਵੀ ਚੱਲ ਰਿਹਾ ਹੈ, ਸਰਕਾਰੀ ਵੀ ਚੱਲ ਰਿਹਾ ਹੈ। ਹੁਣ ਇਹ ਤੋਂ ਬਾਅਦ ਜਿਹੜੀ ਦਵਾਈ ਹੈ, ਉਹ ਸਾਰੀ ਪ੍ਰਾਈਵੇਟ ਚੱਲਣੀ ਹੈ ਜੀ। ਇਹਦੇ ਸਰਕਾਰੀ ਇਲਾਜ ਹੁਣ ਰਹਿ ਹੀ ਨਹੀਂ ਗਿਆ ਤੇ ਉਹਨਾਂ ਨੇ ਕਹਿਤਾ ਹੈ ਵੀ ਇਹਦੀ ਦਵਾਈ ਪ੍ਰਾਈਵੇਟ ਲਓ ਤੁਸੀਂ। ਡਾਕਟਰ ਕਹਿੰਦੇ ਆ ਵੀ ਅੱਗੇ ਦੋ ਵਾਰੀ ਦਵਾਈ ਖਾ ਚੁੱਕਿਆ ਹੈ, ਦਵਾਈ ਖਾ ਚੁੱਕਿਆ ਦੋ ਵਾਰੀ, ਉਸ ਦਵਾਈ ਨਾਲ ਫਰਕ ਨਹੀਂ ਪਿਆ। ਟੀਬੀ ਦੀ ਪ੍ਰੋਬਲਮ ਵਿੱਚ ਹੋ ਗਈ ਹੈ ਦੁਬਾਰਾ ਤੇ ਜਿਹੜੀ ਸ਼ੂਗਰ ਹੈ, ਸ਼ੂਗਰ ਕਾਰਨ ਪੈਰ ਗਲ ਗਿਆ ਜੀ। ਟੀਬੀ ਦਾ ਇਲਾਜ ਪ੍ਰਾਈਵੇਟ ਕਰਾਓ ਜੀ, ਪ੍ਰਾਈਵੇਟ ਚੱਲੇਗਾ।
ਕਿੰਨਾ ਖਰਚਾ ਆ ਸਕਦਾ ਜੇ ਪ੍ਰਾਈਵੇਟ ਦੀ ਗੱਲ?
ਪ੍ਰਾਈਵੇਟ ਮਤਲਬ 10 ਦਿਨਾਂ, 12 ਦਿਨਾਂ ਦੀ ਦਵਾਈ ਜਿਹੜੀ ਹੈ, ਇਹ ਬਣਦੀ 1500 ਦੀ, 1600 ਦੀ। ਇਹ 6 ਮਹੀਨੇ ਚੱਲੇਗਾ ਇਲਾਜ। ਖਰਚਾ ਦੱਸਿਆ ਜੀ 40 ਤੋਂ 50 ਦੇ ਵਿੱਚ। ਕੰਮ ਜੀ ਮਿਸਤਰੀ ਦਾ ਕਰਦਾ ਅੱਗੇ ਚਨਾਈ ਵਾਲੇ ਦਾ, ਉਹ ਹੁਣ ਪੈਰ ਕਾਰਨ ਕੰਮ ਬੰਦ ਹੋ ਗਿਆ ਜੀ। ਇੱਕ ਟੀਬੀ ਹੋ ਗਈ, ਬਿਮਾਰ ਹੋ ਗਿਆ, ਕੰਮ ਸਾਰੇ ਹੀ ਬੰਦ ਹੋ ਗਿਆ ਜੀ। ਸਾਡੇ ਤੱਕ ਕੋਈ ਮਾੜੀ ਮੋਟੀ ਪਹੁੰਚੀ ਹੈ ਜੀ, ਜੋ ਕਿ ਕੋਈ ਪੈਸਾ ਪੂਸਾ ਦੇ ਰਿਹਾ, ਉਹ ਅਜੇ ਤੱਕ ਸਾਡੇ ਤੱਕ ਨਹੀਂ ਪਹੁੰਚਿਆ ਜੀ। ਪਰ ਕੱਲਾ ਰਾਸ਼ਨ ਹੀ ਮਿਲ ਰਿਹਾ ਹੈ ਜੀ, ਇਲਾਜ ਵਾਸਤੇ ਵੀ ਕੁਝ ਵੀ ਕੋਈ ਨਹੀਂ ਸਾਨੂੰ ਮਿਲਿਆ। ਅਸੀਂ ਸੰਸਥਾ ਜਾਂ ਕੋਈ ਸਰਕਾਰ ਹੈ, ਜਦੋਂ ਅਸੀਂ ਮੰਗ ਇਹ ਕਰਦੇ ਹਾਂ ਵੀ ਸਾਨੂੰ ਕੋਈ ਇਲਾਜ ਵਾਸਤੇ ਪੈਸਾ ਦਿੱਤਾ ਜਾਵੇ। ਅਸੀਂ ਨੰਬਰ ਦੇ ਦਿੰਦੇ ਹਾਂ ਆਪਣਾ ਤੇ ਨੰਬਰ ਤੇ ਕਨੈਕਟ ਕਰ ਸਕਦੇ ਹੋ, 62399 62017। ਅਸ਼ੋਕ ਸਿੰਘ ਹੈ, ਪਿੰਡ ਮੇਰਾ ਮਹਾਤਮਾ ਨਗਰ ਢੋਲਾ ਬੈਣੀ। ਮੇਰਾ ਮੋਬਾਈਲ ਨੰਬਰ 62399 62017।
ਜਿਵੇਂ ਇੱਥੇ ਸਮਾਜ ਸੇਵਾ ਵਾਲੇ ਆ ਰਹੇ ਨੇ, ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ ਕੋਈ?
ਸਾਡੀ ਗੱਲਬਾਤ ਉਹਨਾਂ ਨਾਲ ਨਹੀਂ ਹੋਈ। ਕੱਲ ਹੋਈ ਸੀ, ਉਹ ਕਹਿੰਦੇ ਵਾਪਸੀ ਆ ਕੇ ਦੇਵਾਂਗੇ, ਵਾਪਸੀ ਆਏ ਹੀ ਨਹੀਂ ਫਿਰ। ਸਾਡੀ ਮੰਗ ਹੈ ਜੀ, ਇੱਕ ਤਾਂ ਘਰ ਦੀ ਥਾਂ ਨਹੀਂ ਹੈਗੀ ਜੀ ਰਹਿਣ ਵਾਸਤੇ, ਇੱਕ ਇਹ ਮੰਗ ਹੈ। ਦੂਸਰਾ ਨੰਬਰ ਇੱਕ ਇਲਾਜ ਦੀ ਮੰਗ ਹੈ ਜੀ। ਸਾਨੂੰ ਕੁਝ ਮਦਦ ਪੈਸੇ ਦੀ ਕੀਤੀ ਜਾਵੇ, ਜਿਹਦੇ ਕਾਰਨ ਅਸੀਂ ਇਲਾਜ ਕਰਵਾ ਸਕੀਏ। ਸਾਡੇ ਕੋਲ ਕੋਈ ਸਿਲੰਡਰ ਨਹੀਂ, ਕੋਈ ਕੁਛ ਨਹੀਂ, ਕੋਈ ਅੱਗ ਬਾਲਣ ਨੂੰ ਚੀਜ਼ ਨਹੀਂ ਹੈ ਜੀ, ਕੋਈ ਲੱਕੜ ਨਹੀਂ, ਸੋਟਾ ਨਹੀਂ, ਕੋਈ ਕੁਛ ਨਹੀਂ ਹੈ ਜੀ ਸਾਡੇ ਕੋਲ। ਮੰਡੀ ਪੇ ਥਾਂ ਨਹੀਂ ਸੁੱਕਿਆ, ਪਾਣੀ ਖੜਾ ਤੇ ਕਿਸੇ ਦੇ ਘਰੇ ਰਹਿ ਰਹੇ ਹਾਂ 4 ਦਿਨ, ਤੇ ਫਿਰ ਸਾਨੂੰ ਇੱਥੇ ਮੰਡੀ ਆਉਣਾ ਪਊਗਾ ਵਾਪਸ।
ਮੁੰਡਾ ਢਿੱਲਾ ਹੋਇਆ ਪਿਆ ਹੈ।
ਮੈਂ ਮੀਨਾ ਦਾਖਲ ਰੱਖਾ ਹੈ ਸਰਕਾਰੀ ਚ, ਤੇ ਮੈਂ ਬਜ਼ੁਰਗ ਆ, ਮੈਥੋਂ ਨਹੀਂ ਕੰਮ ਹੁੰਦਾ, ਮੈਥੋਂ ਤਾਂ ਰੋਟੀ ਵੀ ਨਹੀਂ ਪੱਕਦੀ। ਤੇ ਇਹਨੂੰ ਬੱਚੇ ਦਾ ਕੋਈ ਮਦਦ ਕਰਨੀ ਚਾਹੀਦੀ ਏ। ਇਹ ਇੰਨਾ ਢਿੱਲਾ ਹੋਇਆ ਪਿਆ ਏ, ਟੀਬੀ ਵੀ ਹੋਈ ਪਈ ਸੀ, ਪੈਰ ਵੀ ਗਲਿਆ ਪਿਆ ਸੀ, ਤੇ ਉਹਨੇ ਵੀ ਇਹ ਵੀ ਸਹੀ ਹੋਇਆ ਪਿਆ ਢਿੱਲਾ ਵੀ, ਸ਼ੂਗਰ ਵੀ ਕਮਜ਼ੋਰ ਬਹੁਤ ਹੈ, ਸ਼ੂਗਰ ਵੀ ਵਧੀ ਪਈ ਸੀ। ਤੇ ਸਾਥੋਂ ਗਰੀਬਾਂ ਤੋਂ ਭਾਈ ਨਹੀਂ ਪ੍ਰਾਈਵੇਟ ਇਲਾਜ ਹੁੰਦਾ, ਸਰਕਾਰੀ ਵਾਲੇ ਸਾਨੂੰ ਹੁਣ ਜਵਾਬ ਦੇ ਦਿੱਤਾ, ਹੁਣ ਪ੍ਰਾਈਵੇਟ ਇਲਾਜ ਕਰੋ। ਅੱਗੇ ਦੋ ਤਿੰਨ ਵਾਰੀ ਉੱਥੋਂ ਦਵਾਈ ਚੱਲ ਗਈ ਹੈ ਟੀਬੀ ਵਾਲੀ, ਤੇ ਨਹੀਂ ਫਰਕ ਪਿਆ। ਪ੍ਰਾਈਵੇਟ ਤੋਂ ਹੁਣ ਆਪਾਂ ਨੂੰ ਪਤਾ 50-60 ਹਜ਼ਾਰ ਤਾਂ ਆ ਹੀ ਜਾਂਦਾ ਏ ਖਰਚਾ, ਦਵਾਈਆਂ ਮਹਿੰਗੀਆਂ ਨੇ। ਕੋਈ ਮਹੀਨਾ ਚੱਲੇ, 6 ਮਹੀਨੇ 7 ਮਹੀਨੇ ਚੱਲੇ ਤਾਂ 50-60 ਹਜ਼ਾਰ ਤਾਂ ਆਵੇਗਾ ਹੀ ਖਰਚਾ, ਆ ਹੀ ਜਾਂਦਾ। ਤੇ ਇਸ ਬੱਚੇ ਦੀ ਮਦਦ ਕੀਤੀ ਜਾਵੇ, ਕੋਈ 5 ਮਰਲੇ ਥਾਂ ਦਿੱਤੀ ਜਾਵੇ। ਇਹਦੀ ਬਹਿਣ ਦੀ ਥਾਂ ਕੋਈ ਨਹੀਂ ਹੈਗੀ, ਨਾ ਇਹਦਾ ਘਰ ਦਾ ਕੋਈ ਮਕਾਨ ਹੈਗਾ, ਨਾ ਕੁਛ, ਪਰ ਇੱਥੇ ਬੈਠਾ ਸਰਕਾਰੀ ਵਿੱਚ, ਹਾਲ ਦੇ ਵਿੱਚ, ਮੰਡੀ ਵਿੱਚ। ਤੇ ਇਹਨਾਂ ਦਾ ਕੋਈ ਨਾ ਸਹਾਇਤਾ ਕੀਤੀ ਜਾਵੇ, ਇਹਨਾਂ ਨੂੰ ਕੋਈ ਮਕਾਨ ਦਿੱਤਾ ਜਾਵੇ, ਕੋਈ ਥਾਂ 5 ਮਰਲੇ ਦਿੱਤੀ ਜਾਵੇ। ਇਹ ਬੱਚਾ ਕੋ ਬਹਿਣ ਵਾਸਤੇ, ਬੱਚੇ ਇਹਦੇ ਉਹ ਨਾਨਕਿਆਂ ਤੇ ਰੁਲਦੇ ਫਿਰਦੇ ਨੇ, ਘਰ ਦੀ ਉਹਦੇ ਫਿਰਦੀ, ਮੈਂ ਇਹਦੇ ਨਾਲ ਵਿਚਾਰੇ ਦੇ ਚੰਬੜੀ ਫਿਰਨੀ ਆ। ਮੈਂ ਅੱਗੇ ਰਹਿੰਦੀ ਤਾਂ ਦੋਵੇਂ ਮੁੰਡੇ ਕੋਲੇ, ਜਿਹੜਾ ਮੇਰਾ ਮੁੰਡਾ ਮੁੱਕ ਗਿਆ। ਤੇ ਹੁਣ ਇਹਦੇ ਬਿਮਾਰ ਕਾਰਨ ਮੈਂ ਇਹਦੇ ਨਾਲ ਲੱਗੀ ਫਿਰਨੀ ਆ, ਹੈਂ। ਤੇ ਇਹਦੀ ਕੋਈ ਸਹਾਇਤਾ ਕੀਤੀ ਜਾਵੇ, ਭੈਣਾਂ ਭਰਾ ਜਿਹੜੇ ਵੀ ਆਉਂਦੇ ਜਾਂਦੇ ਪਏ ਨੇ, ਉਹ ਵੀ ਕਰਨ, ਤੇ ਸਰਕਾਰ ਵੱਲੋਂ ਕੋਈ ਹੈ ਸਹੂਲਤ ਤਾਂ ਉਹ ਵੀ ਦੇਵਣ। ਇਹਨਾਂ ਨੂੰ ਇੱਕ ਤਾਂ ਹੈਗੀ ਸ਼ੂਗਰ, 700 ਸ਼ੂਗਰ ਆਉਂਦੀ ਸੀ, ਤੇ ਇੱਕ ਇਹਨੂੰ ਹੈਗੀ ਟੀਬੀ, ਤੇ ਇੱਕ ਇਹਦਾ ਪੈਰ ਜਿਹੜਾ ਹੈ ਨਾ, ਇੱਥੇ ਪਾਣੀ ਦੇ ਵਿੱਚ ਲੱਗਣ ਲੱਗਿਆ, ਰੋੜਾ ਵੱਜ ਗਿਆ, ਇੱਟ ਵੱਜ ਗਈ, ਤੇ ਇੱਟ ਦੇ ਨਾਲ ਪੈਰ ਸਾਰਾ ਗਲਿਆ ਪਿਆ ਹੈ। ਸ਼ੂਗਰ ਕਾਰਨ ਇਹਦਾ ਜ਼ਖਮ ਬਚ ਨਹੀਂ ਰਿਹਾ। ਚੁੱਲ੍ਹਾ ਹੈਗਾ ਵਿਚਾਰਾ, ਕਿੱਥੇ ਨਾ ਕੋਈ ਲੱਕੜ ਨਾ ਸੋਟਾ, ਕਿੱਥੇ ਰਹਿਣ ਪਕਾ ਤੇ ਖਾਵੇ। ਇਹਦੀ ਇਹ ਵੀ ਸਹਾਇਤਾ ਵੀ ਕੀਤੀ ਜਾਵੇ, ਕੋਈ ਸਿਲੰਡਰ ਮਿਲ ਜਾਵੇ, ਚੁੱਲ੍ਹਾ ਮਿਲ ਜਾਵੇ, ਜਿਹੜਾ ਦਾ ਬਾਲ ਤੇ ਮਾੜਾ ਮੋਟਾ ਰਹਿਣ ਪਕਾ ਤੇ ਖਾ ਸਕਦਾ ਹੈ।